ਅਕਾਲ ਜੀ ਸਾਰੇ ਵੀਰਾਂ ਨੂੰ, Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਤੁਹਾਨੂੰ ਟੋਟਲ ਦੋ ਪਸ਼ੂ ਦਿਖਾਉਣੇ ਆ। ਇੱਕ ਤੁਹਾਨੂੰ ਆ ਵੱਛੀ ਦਿਖਾਉਣੀ ਆ, ਦੋ ਦੰਦ ਗੱਬਨ ਤਿਆਰ, ਤੇ ਇੱਕ ਆ ਤੁਹਾਨੂੰ ਚੰਗੇ ਕੱਦ ਕਾਠ ਵਾਲੀ ਝੋਟੀ ਤੋਕੜ ਗੱਬਨ ਦਿਖਾਉਣੀ ਆ। ਆ ਜਾਓ ਹੁਣ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜਿਹੜਾ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਵੀਰ ਜੀ, ਆਪਣਾ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਚੁਤਾਲੀ ਸੱਠ ਪੰਜ ਸੌ।
ਦੱਸਿਓ ਵੀਰ ਜੀ ਆ ਵੱਛੀ ਬਾਰੇ।
ਇਹ ਵੱਛੀ ਦੋ ਦੰਦ ਜੇ, ਪਹਿਲਾ ਸੂਆ ਸੂਣੀ ਆ ਤੇ ਹਲੇ ਹਫਤਾ ਖੜਦੀ ਆ।
ਹਾਂਜੀ।
ਠੰਡੀ ਸੀਲ ਬੜੀ ਤੇ
ਦੋ ਦੰਦ ਵੱਛੀ ਆ ਤੇ ਠੰਡੀ ਸੀਲ ਬਹੁਤ ਆ, ਤੁਸੀਂ ਦੇਖ ਸਕਦੇ ਜੇ, ਬੱਚੇ ਹੀ ਬਹਿਣ ਦੇ ਥੱਲੇ।
ਬਹੁਤ ਠੰਡੀ ਸੀਲ, ਇੱਧਰ ਵੇਖੋ, ਭਾਵੇਂ ਬੱਚੇ ਨਿੱਕੇ ਨਿੱਕੇ ਭਾਈ।
ਪਲੂਣ ਵੈੜ ਆ, ਦੋ ਦੰਦ ਵੱਛੀ।
ਪਿਓਰ ਦੋ ਦੰਦ ਦਾ ਕੋਈ ਮੇਰਾ ਵੀਰ ਜਿਹੜਾ ਵੀ ਚੈੱਕ ਕਰਕੇ ਖੜੇ।
ਹਾਂਜੀ, ਖੋਲ ਦੇ ਵੀਰ ਜੀ। ਵੀਰ ਜੀ, ਕਿੰਨਾ ਕੁ ਲੈ ਜੂ ਟਾਈਮ ਹਲੇ?
ਟਾਈਮ ਹਲੇ ਹਫਤਾ ਲਾਏ ਰਹਿਣੇ ਨੇ।
ਢਿੱਲਾਂ ਢੁੱਲਾਂ ਕਾਫੀ ਹਲੇ, ਤਿਆਰ ਚੰਗੀ ਹੋ ਜੂਗੀ ਵੈੜ।
ਬਹੁਤ ਬੜਾ
ਢਿੱਲਾਂ ਬਹੁਤ ਆ, ਤੁਸੀਂ ਦੇਖ ਸਕਦੇ ਜੇ। ਫੇਸ ਕੁਆਲਿਟੀ ਨੂੰ ਚੈੱਕ ਕਰ ਸਕਦੇ ਜੇ।
ਆ ਦਿਖਾ, ਬਹੁਤ ਸੋਹਣੀ ਵੱਛੀ,
ਦੋ ਦੰਦ ਵੱਛੀ ਆ। ਥਣ ਥੁਣ ਬਹੁਤ ਸਪੈਸ਼ਲ ਲੱਗਾ ਵੱਛੀ ਨੂੰ।
ਠੰਡੀ ਸੀਲ ਬੜੀ।
ਠੰਡੀ ਸੀਲ ਦੀ ਵੱਛੀ। ਥਣ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਵਧੀਆ ਥਣ ਲੱਗਾ। ਦੱਸ ਦਿਓ ਵੀਰ ਜੀ ਰੇਟ ਇਹਦਾ।
ਮੁੱਲ ਇਹਦਾ ਭਾਵੇਂ ਪੰਜਾਹ ਪਚਵੰਜਾ ਜੋ ਮਰਜ਼ੀ ਆ, ਹਾਂ ਤਾਂ ਨਾ ਇਹਦੀ ਪੰਤਾਲੀ ਦੇਣੀ ਆ।
ਠੀਕ ਜੇ।
ਹਾਂਜੀ, ਉਹਦੇ 'ਚ ਇੱਕ ਹਜ਼ਾਰ ਛੋਟ ਕਰ ਦਾਂਗੇ, ਚੁਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ। ਪਰ ਵੱਛੀ ਵੇਖੋ, ਦੋ ਚਾਰ ਸੂਏ ਚੁੰਘਣ ਵਾਲੀ ਏ।
ਚੁਤਾਲੀ ਹਜ਼ਾਰ ਦੀ ਵੀਰ ਜੀ ਨੇ ਆਂਦੇ ਵੀ ਇਹ ਵੱਛੀ ਦੇ ਦਾਂਗੇ, ਦੋ ਦੰਦ ਵੱਛੀ ਆ।
ਇਧਰ ਵੇਖੋ, ਵੇਖੋ ਇੱਧਰ।
ਢਿੱਲਾਂ ਢੁੱਲਾਂ ਬਹੁਤ ਆ ਵੱਛੀ ਦੇ, ਬਾਕੀ ਤਿਆਰ ਚੰਗੀ ਹੋ ਜੂਗੀ। ਆ ਜਾਓ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਆ ਝੋਟੀ ਬਾਰੇ।
ਇਹ ਝੋਟੀ ਦੂਜੇ ਸੂਏ ਦੀ ਗੱਭਣ ਜੇ।
ਹਾਂਜੀ।
ਮੰਨ ਲਓ ਪਹਿਲੇ ਸੂਏ ਦਾ ਰਿਕਾਰਡ ਦਾ ਚੌਦਾਂ ਕਿਲੋ ਦਾ ਝੋਟੀ ਦਾ, ਤੇ ਹਰਿਆਣੇ ਦੀ ਝੋਟੀ ਤੇ ਦੇਸੀ ਨਹੀਂ ਆ, ਵੇਖ ਲਓ।
ਠੀਕ ਜੇ। ਹਾਂਜੀ, ਕੱਦ ਕੂਠ ਬਹੁਤ ਵਧੀਆ।
ਹਾਂ, ਦੂਜੇ ਸੂਏ ਦੀ ਗੱਭਣ ਹੈ, ਸਾਢੇ ਛੇ ਮਹੀਨਿਆਂ ਦੀ, ਛੇ ਕਿਲੋ ਦੁੱਧ ਇਹਦੇ ਥੱਲੇ, ਤੇ ਵੱਡੀ ਝੋਟੀ ਛੋਟੀ ਨਹੀਂ, ਕਾਲੀ ਸ਼ਾਹ ਝੋਟੀ ਆ।
ਹਾਂਜੀ। ਛੇ ਕਿਲੋ ਦੁੱਧ ਤੇ ਸਾਢੇ ਛੇ ਮਹੀਨਿਆਂ ਦੀ ਗੱਭਣ ਆ। ਜੈਡ ਬਲੈਕ ਆ। ਬਾਕੀ ਖੋਲ ਦੇ ਵੀਰ ਜੀ।
ਹਾਂ, ਤੇ ਖੋਲ ਕੇ ਆਪਾਂ ਤੁਹਾਨੂੰ ਵਿਖਾਉਂਦੇ ਆ।
ਕੱਦ ਕਾਠ ਚੰਗਾ ਆ ਝੋਟੀ ਦਾ। ਸਾਢੇ ਛੇ ਮਹੀਨਿਆਂ ਦੀ ਗੱਭਣ ਤੇ ਛੇ ਲੀਟਰ ਦੁੱਧ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਕੱਦ ਕਾਠ ਬਹੁਤ ਚੰਗਾ ਤੇ ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਜੇ। ਮੋੜ ਲਓ ਵੀਰ ਜੀ। ਥਣ ਬਹੁਤ ਚੰਗਾ ਲੱਗਾ ਝੋਟੀ ਨੂੰ।
ਪਿੱਠ ਪੁੜਾ ਵੀ ਬਹੁਤ ਚੰਗਾ ਹੈ।
ਬਹੁਤ ਜ਼ਿਆਦਾ ਚੰਗੀ।
ਥਣ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਥਣ ਲੱਗਾ ਝੋਟੀ ਨੂੰ। ਕੱਦ ਕਾਠ ਵੀ ਬਹੁਤ ਚੰਗਾ ਹੈ। ਦੱਸ ਦਿਓ ਵੀਰ ਜੀ ਰੇਟ ਇਹਦਾ।
ਇੱਧਰ ਦਿਖਾਓ, ਸਾਫ ਬੜੀ ਹੈ, ਬਹੁਤ ਜ਼ਿਆਦਾ।
ਬਹੁਤ ਚੰਗਾ ਥਣ ਹੈ। ਦੱਸਿਓ ਵੀਰ ਜੀ ਰੇਟ।
ਰੇਟ ਦਾ ਮੰਨ ਲਓ ਹੁਣ ਦਾ ਪਚਾਸੀ ਨੱਬੇ ਜੋ ਮਰਜ਼ੀ ਕਰ ਲਈਏ, ਅੱਸੀ ਹਜ਼ਾਰ ਪੂਰੇ ਦੀ ਦੇ ਦਾਂਗੇ।
ਹਾਂਜੀ। ਅੱਸੀ ਹਜ਼ਾਰ ਦੀ ਵੀਰ ਜੀ ਨੇ ਆਂਦੇ ਵੀ ਇਹ ਝੋਟੀ ਦੇ ਦਾਂਗੇ।
ਉਹ ਚੋਂ ਦੋ ਹਜ਼ਾਰ ਰੁਪਏ ਛੋਟ ਕਰ ਦਾਂਗੇ, ਅਠੱਤਰ ਦੀ ਦੇ ਦਾਂਗੇ।
ਦੋ ਹਜ਼ਾਰ ਰੁਪਈਆ। ਠੀਕ ਜੀ।
ਹਾਂਜੀ।
ਅਠੱਤਰ ਹਜ਼ਾਰ ਦੀ ਝੋਟੀ ਵੀਰ ਨੇ ਸੇਲ ਕਰਤੀ ਆ।
ਜਿਹੜਾ ਮਰਜ਼ੀ ਵੀਰ ਆਪਣੇ ਚੈੱਕ ਕਰਾਵੇ, ਤਸੱਲੀ ਕਰਕੇ ਫੇਰ ਖੜੇ।
ਥਣ ਬਹੁਤ ਚੰਗਾ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਤੇ ਛੇ ਲੀਟਰ ਦੁੱਧ। ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਵੀਡੀਓ ਪੂਰਾ ਵੇਖਣ ਲਈ ਧੰਨਵਾਦ।